ਪਹਿਲਾਂ ਜਿਹੜੀਆਂ ਬੜੀਆਂ ਖੂਬਸੂਰਤ ਤਸਵੀਰਾਂ ਤੁਹਾਡੀ ਮੋਬਾਈਲ ਸਕਰੀਨ ਤੇ ਚੱਲ ਰਹੀਆਂ ਨੇ, ਇਹੋ ਜਿਹੀਆਂ ਵੀਡੀਓ ਨੂੰ ਸਾਂਝਾ ਜ਼ਰੂਰ ਕਰ ਦਿਆ ਕਰੋ ਤਾਂ ਜੋ ਇਹੋ ਜਿਹੀਆਂ ਵੀਡੀਓ ਨੂੰ ਵੇਖ ਕੇ ਹੋਰ ਲੋਕ ਵੀ ਜਿਹੜੇ ਨੇ ਇਹੋ ਜਿਹੇ ਨੇਕ ਉਪਰਾਲੇ ਕਰ ਸਕਣ ਤੇ ਇਹਨਾਂ ਦੇ ਨਾਲ ਲੋਹੜੀ ਮਨਾ ਸਕਣ, ਕਿਉਂਕਿ ਇਹ ਲੋਹੜੀ ਆਪਣੀ ਜਿਹੜੀ ਹੈ ਉਡੀਕ ਦੇ ਵਿੱਚ ਲੋਕ ਬੈਠੇ ਹੁੰਦੇ ਨੇ ਕਿ ਕੋਈ ਅ, ਨੇਕ ਬੰਦਾ ਆਵੇ ਤੇ ਇਹਨਾਂ ਦੀ ਜਿਹੜੀ ਹੈ ਲੋਹੜੀ ਵਧੀਆ ਮਨੀ ਸਕੇ। ਇਸ ਦੇ ਲਈ ਇਹੋ ਜਿਹੀਆਂ ਵੀਡੀਓ ਨੂੰ ਸਾਂਝਾ ਜ਼ਰੂਰ ਕਰਿਆ ਕਰੋ।
ਦੇ ਮਾਈ ਲੋਹੜੀ ਤੇਰੇ ਜਿਵੇਂ ਜੋੜੀ, ਕਾਲ ਮਾਈ ਕੁੰਡਾ ਤੇ ਜਿਵੇਂ ਮੁੰਡਾ, ਕਿੱਤੇ ਕਰੇ ਜਾਵੇ ਤੇਰੇ ਮੁੰਡੇ ਦੀ ਵਧਾਈ। ਦੇ ਮਾਈ ਲੋਹੜੀ ਤੇਰੇ ਜਿਵੇਂ ਜੋੜੀ, ਕਿਸਕੇ ਘਰੇ ਜਾਵੇ ਤੇਰੇ ਮੁੰਡੇ ਦੀ ਵਧਾਈ।
ਕਿੰਨੀ ਕੁ ਖੁਸ਼ੀ ਜਿਹੜੀ ਆ ਹੋ ਰਹੀ ਹੈ?
हेलो, दाना मंदिर इधर उधर बैठे, खुशी मिले, लोहड़ी की खुशी मिले।
ਖੁਸ਼ੀ ਅਸੀਸਾਂ ਜਿਹੜੀਆਂ ਨੇ ਦਿੱਤੀਆਂ ਜਾ ਰਹੀਆਂ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਜੀਵਨਜੋਤ ਕੌਰ, ਤੁਸੀਂ ਦੇਖ ਰਹੇ ਹੋ JANNAT TV. ਗੁਰੂਹਰਸਹਾਏ ਦੀ ਦਾਣਾ ਮੰਡੀ ਦੇ ਵਿੱਚ ਖੜੇ ਆ, ਜਿੱਥੇ ਕਿ ਅ, ਲੋਹੜੀਆਂ ਤਾਂ ਅੱਜ ਜਿਹੜੀਆਂ ਤੁਸੀਂ ਕਾਫੀ ਦੇਖੀਆਂ ਹੋਣਗੀਆਂ, ਕਿਉਂਕਿ ਕਿਸੇ ਦੇ ਅ, ਨਵਾਂ ਵਿਆਹ ਹੋਇਆ ਹੈ ਤੇ ਕਿਸੇ ਦੇ ਬੱਚਾ ਜੰਮਿਆ ਹੈ ਤੇ ਪਹਿਲੀ ਲੋਹੜੀ ਆਪਣੇ ਘਰ ਦੇ ਵਿੱਚ ਬੜੇ ਧੂਮਧਾਮ ਦੇ ਨਾਲ ਮਨਾ ਮਨਾ ਰਹੇ ਨੇ, ਰਿਸ਼ਤੇਦਾਰਾਂ ਨੂੰ ਬੁਲਾ ਰਹੇ ਨੇ। ਉੱਥੇ ਹੀ ਅੱਜ ਲੋਹੜੀ ਵਾਲੇ ਦਿਨ ਅ, ਜਿਹੜਾ ਹੈ ਦਾਣਾ ਮੰਡੀ ਦੇ ਅ, ਗਰੀਬਾਂ ਦੇ ਵਿੱਚ ਜਿਹੜੀ ਹੈ ਲੋਹੜੀ ਵੰਡ ਰਹੇ ਆ। ਦੀ ਪ੍ਰੈਸ ਕਲੱਬ ਗੁਰੂਹਰਸਹਾਏ ਦੇ ਸਾਰੇ ਮੈਂਬਰ ਪਹੁੰਚੇ ਹੋਏ ਨੇ ਤੇ ਸਰਦਾਰ ਜਸਵਿੰਦਰ ਸਿੰਘ ਬਰਾੜ ਜਿਹੜਾ ਹੈ ਅ, ਗਰੀਬਾਂ ਦੇ ਵਿੱਚ ਲੋਹੜੀ ਵੰਡ ਰਹੇ ਨੇ ਤਾਂ ਜੋ ਇਹਨਾਂ ਦੀ ਵੀ ਜਿਹੜੀ ਹੈ ਲੋਹੜੀ ਵਧੀਆ ਬਤੀਤ ਹੋ ਸਕੇ, ਇਹਨਾਂ ਨੂੰ ਵੀ ਜਿਹੜਾ ਹੈ ਖੁਸ਼ੀਆਂ ਮਿਲ ਸਕਣ, ਅ, ਕਿਉਂਕਿ ਇਹਨਾਂ ਦੀਆਂ ਖੁਸ਼ੀਆਂ ਆਪਣੇ ਥਰੂ ਹੀ ਜਿਹੜਾ ਹੈ ਦਿੱਤੀਆਂ ਜਾਂਦੀਆਂ ਨੇ। ਆਪਾਂ ਹੀ ਇਹਨਾਂ ਨੂੰ ਖੁਸ਼ੀਆਂ ਜਿਹੜੀਆਂ ਹੈ ਸਾਂਝੀਆਂ ਇਹਨਾਂ ਦੇ ਨਾਲ ਕਰ ਸਕਦੇ ਹਾਂ ਤੇ ਇਸ ਦੇ ਲਈ ਦੀ ਪ੍ਰੈਸ ਕਲੱਬ ਗੁਰੂਹਰਸਹਾਏ ਦੇ ਸਾਰੇ ਮੈਂਬਰਾਂ ਵੱਲੋਂ ਵ- ਬੜਾ ਵਧੀਆ ਉਪਰਾਲਾ ਕੀਤਾ ਗਿਆ ਹੈ ਤੇ ਨਾਲ ਦੀ ਨਾਲ ਐਸਐਚਓ ਸਰਦਾਰ ਜਸਵਿੰਦਰ ਸਿੰਘ ਬਰਾੜ ਵੀ ਜਿਹੜਾ ਹੈ ਅ, ਲੋਹੜੀ ਵੰਡ ਰਹੇ ਨੇ। ਦੀ ਪ੍ਰੈਸ ਕਲੱਬ ਗੁਰੂਹਰਸਹਾਏ ਦੇ- ਦੇ ਮੈਂਬਰ ਜਿਹੜੇ ਨੇ ਤੁਸੀਂ ਵੇਖ ਸਕਦੇ ਹੋ, ਸਾਰੇ ਹੀ ਮੈਂਬਰ ਜਿਹੜੇ ਨੇ ਪਹੁੰਚੇ ਹੋਏ ਨੇ। ਉੱਥੇ ਹੀ ਐਸਐਚਓ ਜਸਵਿੰਦਰ ਸਿੰਘ ਬਰਾੜ ਵੀ ਪਹੁੰਚੇ ਨੇ। ਸਾਰੇ ਮੈਂਬਰਾਂ ਨਾਲ ਵੀ ਗੱਲਬਾਤ ਕਰਾਂਗੇ, ਬਰਾੜ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਜਿਹੜੀਆਂ ਬੜੀਆਂ ਖੂਬਸੂਰਤ ਤਸਵੀਰਾਂ ਤੁਹਾਡੀ ਮੋਬਾਈਲ ਸਕਰੀਨ ਤੇ ਚੱਲ ਰਹੀਆਂ ਨੇ, ਇਹੋ ਜਿਹੀਆਂ ਵੀਡੀਓ ਨੂੰ ਸਾਂਝਾ ਜ਼ਰੂਰ ਕਰ ਦਿਆ ਕਰੋ ਤਾਂ ਜੋ ਇਹੋ ਜਿਹੀਆਂ ਵੀਡੀਓ ਨੂੰ ਵੇਖ ਕੇ ਹੋਰ ਲੋਕ ਵੀ ਜਿਹੜੇ ਨੇ ਇਹੋ ਜਿਹੇ ਨੇਕ ਉਪਰਾਲੇ ਕਰ ਸਕਣ ਤੇ ਇਹਨਾਂ ਦੇ ਨਾਲ ਲੋਹੜੀ ਮਨਾ ਸਕਣ, ਕਿਉਂਕਿ ਇਹ ਲੋਹੜੀ ਆਪਣੀ ਜਿਹੜੀ ਹੈ ਉਡੀਕ ਦੇ ਵਿੱਚ ਲੋਕ ਬੈਠੇ ਹੁੰਦੇ ਨੇ ਕਿ ਕੋਈ ਅ, ਨੇਕ ਬੰਦਾ ਆਵੇ ਤੇ ਇਹਨਾਂ ਦੀ ਜਿਹੜੀ ਹੈ ਲੋਹੜੀ ਵਧੀਆ ਮਨੀ ਸਕੇ। ਇਸ ਦੇ ਲਈ ਇਹੋ ਜਿਹੀਆਂ ਵੀਡੀਓ ਨੂੰ ਸਾਂਝਾ ਜ਼ਰੂਰ ਕਰਿਆ ਕਰੋ, ਇਹੋ ਜਿਹੇ ਲੋਕ ਜਿਹੜੇ ਨੇ ਵੇਖ ਕੇ ਵਧੀਆ ਉਪਰਾਲੇ ਜਿਹੜੇ ਗਰੀਬਾਂ ਨਾਲ ਆਪਣੀ ਲੋਹੜੀ ਮਨਾ ਸਕਣ। ਵੱਲੋਂ ਉੱਥੇ ਹੀ ਲੋਹੜੀ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਬੜੀ ਵਧੀਆ, ਬੜੇ ਨੇਕ ਤਰੀਕੇ ਦੇ ਨਾਲ ਜਿਹੜੀ ਹੈ ਲੋਹੜੀ ਅ, ਮਨਾਈ ਜਾ ਰਹੀ ਹੈ। ਤਸਵੀਰਾਂ ਜਿਹੜੀਆਂ ਨੇ ਤੁਹਾਡੀ ਮੋਬਾਈਲ ਤੇ, ਬੜੀਆਂ ਖੂਬਸੂਰਤ ਤਸਵੀਰਾਂ ਤੁਹਾਡੀ ਮੋਬਾਈਲ ਸਕਰੀਨ ਤੇ ਚੱਲ ਰਹੀਆਂ ਨੇ, ਜਿੱਥੇ ਕਿ ਦੀ ਗੁਰੂਹਰਸਹਾਏ ਪ੍ਰੈਸ ਕਲੱਬ ਦੇ ਮੈਂਬਰ ਜਿਹੜੇ ਨੇ ਫਰੂਟ ਵੀ ਵੰਡ ਰਹੇ ਨੇ। ਉੱਥੇ ਹੀ ਜਿਹੜਾ ਇਹ ਮੂੰਗਫਲੀ ਰਿਉੜੀਆਂ ਵੀ ਮੰਡ- ਮ- ਅਹ ਜਿਹੜੀਆਂ ਵੰਡ ਕੇ ਅ, ਲੋਹੜੀ ਮਨਾਈ ਜਾ ਰਹੀ ਹੈ, ਇਹੋ ਜਿਹੀਆਂ ਵੀਡੀਓ ਨੂੰ ਜ਼ਰੂਰ ਜਿਹੜਾ ਹੈ ਸਾਂਝਾ ਜ਼ਰੂਰ ਕਰਿਆ ਕਰੋ। ਖੁਸ਼ੀ ਜਿਹੜੀ ਹੈ ਤੁਸੀਂ ਇਹਨਾਂ ਦੇ ਚਿਹਰੇ ਤੇ ਵੇਖ ਸਕਦੇ ਹੋ ਤੇ ਲੋਹੜੀ ਵੀ ਨਾਲ ਦੀ ਨਾਲ ਬਾਲੀ ਹੋਈ ਹੈ। ਲੋਹੜੀ ਬਾਲਣ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਸਾਰੇ ਅਹ, ਜਿਹੜਾ ਹੈ ਪ੍ਰਵਾਸੀ ਮਜ਼ਦੂਰ ਜਿਹੜਾ ਹੈ ਲੋਹੜੀ ਵੀ ਸੇਕ ਰਹੇ ਨੇ ਤੇ ਨਾਲ ਦੀ ਨਾਲ ਜਿਹੜਾ ਹੈ ਆਪਣਾ ਜੋ ਵੀ ਸਮਾਨ ਹੁੰਦਾ ਹੈ, ਰਿਓੜੀਆਂ, ਗੱਚਕ, ਮੂੰਗਫਲੀ, ਕਿਉਂਕਿ ਕਿਸੇ ਦਾ ਵਿਆਹ ਨਵਾਂ ਹੋਇਆ ਹੈ, ਕਿਸੇ ਦੇ ਬੱਚਾ ਜਨਮਿਆ ਤਾਂ ਆਪਣੇ ਘਰ ਦੇ ਵਿੱਚ ਬੜੇ ਧੂਮਧਾਮ ਦੇ ਨਾਲ ਜਿਹੜੀ ਹੈ ਲੋਹੜੀ ਮਨਾ ਰਹੇ ਨੇ। ਉੱਥੇ ਹੀ ਜਿਹੜਾ ਇਹ ਅ, ਦੀ ਗੁਰੂਹਰਸਹਾਏ ਪ੍ਰੈਸ ਕਲੱਬ ਦੇ ਮੈਂਬਰਾਂ ਨੇ ਬੜੀ ਸੋਚ, ਬੜੀ ਵਧੀਆ ਸੋਚ ਦੇ ਨਾਲ ਇਹ ਉਪਰਾਲਾ ਕੀਤਾ ਹੈ ਤੇ ਨਾਲ ਹੀ ਐਸਐਚਓ ਜਸਵਿੰਦਰ ਸਿੰਘ ਬਰਾੜ ਵੀ ਪਹੁੰਚੇ ਹੋਏ ਨੇ ਇਸ ਨੇਕ ਕੰਮ ਦੇ ਲਈ। ਗੱਲਬਾਤ ਜਿਹੜੀ ਹੈ ਆਪਾਂ ਐਸਐਚਓ ਜਸਵਿੰਦਰ ਸਿੰਘ ਬਰਾੜ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਮ।
ਅ, ਜਿਹੜੀ ਇਹੋ ਜਿਹੇ ਉਪਰਾਲਿਆਂ ਬਾਰੇ ਜ਼ਰੂ- ਜਿਹੜੀ ਹੈ ਜ਼ਰੂਰ ਜਾਣਕਾਰੀ ਦਿਓ।
ਅੱਜ ਦੀ ਪ੍ਰੈਸ ਕਲੱਬ ਗੁਰੂਹਰਸਹਾਏ ਦੇ ਸੰਯੋਗ ਨਾਲ ਅ, ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ ਲੋਹੜੀ ਦੇ ਪਵਿੱਤਰ ਤਿਉਹਾਰ ਤੇ, ਮਾਘੀ ਦੇ ਪਵਿੱਤਰ ਤਿਉਹਾਰ ਤੇ ਅਸੀਂ ਸਾਰਿਆਂ ਨੂੰ ਲੱਖ ਲੱਖ ਅ, ਜਿਹੜੀਆਂ ਹੈਗੀਆਂ ਮੁਬਾਰਕਾਂ ਦਿੰਦੇ ਹਾਂ। ਅੱਜ ਦੀ ਪ੍ਰੈਸ ਕਲੱਬ ਦੇ ਸੰਯੋਗ ਨਾਲ ਲੋਹੜੀ ਦਾ ਤਿਉਹਾਰ ਅਸੀਂ ਮਨਾ ਰਹੇ ਹਾਂ। ਇਹ ਅ, ਸਮਾਜ ਦੇ ਸਾਡੇ ਜਿਹੜੇ ਭੈਣ ਭਰਾ, ਇਹਨਾਂ ਨਾਲ ਜਿਹੜੀ ਲੋਹੜੀ ਮਨਾ ਕੇ ਸਾਨੂੰ ਬਹੁਤ ਵਧੀਆ ਲੱਗਿਆ ਮੈਮ। ਅੱਜ ਇਹ ਤੁਹਾਡੇ ਸੰਯੋਗ ਦੇ ਨਾਲ ਹੀ ਆ, ਮੈਨੂੰ ਬਹੁਤ ਵਧੀਆ ਲੱਗਿਆ।
ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਨੇ,
ਬਿਲਕੁਲ ਬਿਲਕੁਲ, ਅਸੀਂ ਆਨੇ ਆ ਵੀ ਸਾਡੇ ਜਿਹੜੇ ਅ, ਇਹ ਭੈਣ ਭਰਾ ਜਿਹੜੇ ਹੈਗੇ ਆ, ਉਹਨਾਂ ਨੂੰ ਇਹਨਾਂ ਦੇ ਨਾਲ ਜਿਹੜੇ ਆਪਣਾ ਛੋਟੇ ਵਿਚਾਰੇ, ਗ- ਮੈਂ ਤਾਂ ਵੈਸੇ ਕਹਿ ਨਹੀਂ ਸਕਦਾ ਗਰੀਬ ਵਰਗ ਦੇ ਨਾਲ, ਸਾਰੇ ਵਰਗ ਜਿਹੜੇ ਆਪਾਂ ਸਾਰੇ ਪਰਮਾਤਮਾ ਦੇ ਜਾਏ ਆ, ਇਹਨਾਂ ਦੇ ਨਾਲ ਲੋਹੜੀ ਮਨਾ ਕੇ ਬਹੁਤ ਮਜ਼ਾ ਆਉਂਦਾ। ਸਾਰਿਆਂ ਨੂੰ ਮਨਾਉਣੀ ਚਾਹੀਦੀ ਹੈ ਲੋਹੜੀ ਇਹਨਾਂ ਨਾਲ।
ਕਿਉਂਕਿ ਕਿਉਂਕਿ ਇਹਨਾਂ ਨੂੰ ਵੀ ਝਾਕ ਹੁੰਦੀ ਹੈ ਵੀ ਕੋਈ ਨੇਕ ਬੰਦਾ ਆਏਗਾ, ਸਾਡੇ ਲਈ ਕੁਝ ਲੈ ਕੇ ਆਏਗਾ ਤੇ ਸਾਡੀ ਲੋਹੜੀ ਜਿਹੜੀ ਹੈ ਵਧੀਆ ਮਨੀ ਸਕੇ। ਇਹਨਾਂ ਨੂੰ ਵੀ ਚਾਅ ਜਿਹੜੇ ਹੁੰਦੇ ਨੇ, ਚਾਅ ਆਪਾਂ ਵੇਖ ਵੀ ਸਕਦੇ ਹਾਂ।
ਬਿਲਕੁਲ ਮੈਂ ਬਿਲਕੁਲ, ਅੱਜ ਦੇਖੋ ਇਹਨਾਂ ਨੂੰ ਕਿੰਨਾ ਇਹਨਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਦੌੜ ਗਈ ਆ ਵੀ ਸਾਨੂੰ ਅੱਜ ਸਾਡੇ ਨਾਲ ਲੋਹੜੀ ਮਨਾ ਰਹੇ ਆ। ਇਹਨਾਂ ਨੂੰ ਵੀ ਉਤਸ਼ਾਹ ਕਰਨਾ ਚਾਹੀਦਾ। ਆਪਾਂ ਜਿਵੇਂ ਆਪਣੇ ਕਿੰਨੇ ਤਿਉਹਾਰ ਆ, ਬੜੇ ਪਵਿੱਤਰ ਤਿਉਹਾਰ ਆ, ਇਹਨਾਂ ਦੀ ਇੱਕ ਤਾਂ ਬੱਚਿਆਂ ਨੂੰ ਇਹਨਾਂ ਦੇ ਬਾਰੇ ਜਾਣਕਾਰੀ ਮਿਲਦੀ ਆ, ਇੱਕ ਬੱਚੇ ਜਿਹੜੇ ਹੈਗੇ ਆ ਅੰਦਰੋਂ ਕੰਫਰਟੇਬਲ ਫੀਲ ਕਰਦੇ ਆ ਵੀ ਸਾਡੇ ਨਾਲ ਜਿਹੜੇ ਹੈਗੇ ਆ ਵੀ ਆਪਣੇ ਆਪ ਨੂੰ ਟੁੱਟਿਆ ਟੁੱਟਿਆ ਨਹੀਂ ਮਹਿਸੂਸ ਕਰਦੇ ਵੀ ਆਪਾਂ ਨੇ ਭੈਣ ਭਰਾ ਵੀ ਇਹਨਾਂ ਨਾਲ ਲੋਹੜੀ ਦਾ ਤਿਉਹਾਰ ਮਨਾਉਣਾ ਚਾਹੀਦਾ ਮੈਂ ਕਹਿੰਦਾ।
ਬੜਾ ਵਧੀਆ, ਬੜੀ ਨੇਕ ਸੋਚ ਦੇ ਨਾਲ ਜਿਹੜਾ ਇਹ ਐਸਐਚਓ ਜਸਵਿੰਦਰ ਸਿੰਘ ਬਰਾੜ ਜਿਹੜੇ ਨੇ ਪਹੁੰਚੇ ਹੋਏ ਨੇ। ਉੱਥੇ ਹੀ ਦੀ ਗੁਰੂਹਰਸਹਾਏ ਪ੍ਰੈਸ ਕਲੱਬ ਦੇ ਸਾਰੇ ਮੈਂਬਰ ਤੁਸੀਂ ਵੇਖ ਸਕਦੇ ਹੋ ਜਿਹੜੇ ਕਿ ਬੜਾ ਵਧੀਆ ਨੇਕ ਉਪਰਾਲਾ ਕਰ ਰਹੇ ਨੇ। ਉੱਥੇ ਹੀ ਆਪਾਂ ਗੱਲ ਕਰਦੇ ਹਾਂ ਚੇਅਰਮੈਨ ਨਾਲ। ਅਹ, ਸਤਿ ਸ਼੍ਰੀ ਅਕਾਲ ਸਰ। ਪਹਿਲਾਂ ਤਾਂ ਲੋਹੜੀ ਦੀਆਂ ਅਹ, ਤੁਹਾਨੂੰ ਵਧਾਈਆਂ।
ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਵੀ ਵਧਾਈਆਂ ਜੀ ਬਹੁਤ ਬਹੁਤ।
ਕੀ ਕਹਿਣਾ ਚਾਹੋਗੇ ਇਸ ਉਪਰਾਲੇ ਬਾਰੇ?
ਅੱਜ ਲੋਹੜੀ ਦਾ ਪਾਵਨ ਪਵਿੱਤਰ ਤਿਉਹਾਰ ਦੇਸ਼ ਵਾਸੀਆਂ ਤੇ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਦਾ ਗੁਰੂ ਸਾਹਿਬ ਪ੍ਰੈਸ ਕਲੱਬ ਵੱਲੋਂ ਪ੍ਰਵਾਸੀ ਮਜ਼ਦੂਰ ਜੋ ਕਿ ਅਲੱਗ-ਅਲੱਗ ਪ੍ਰਾਂਤਾਂ ਤੋਂ ਇੱਥੇ ਪੰਜਾਬ ਚ ਆ ਕੇ ਕੰਮ ਕਰਨ ਲਈ ਵਸੇ ਹੋਏ ਹਨ, ਉਹਨਾਂ ਨੂੰ ਸਾਡੇ ਵੱਲੋਂ, ਸਾਡੀ ਪ੍ਰੈਸ ਕਲੱਬ ਦੇ ਮੈਂਬਰਾਂ ਵੱਲੋਂ, ਨਾਲ ਐਸੇ ਸਹਿਯੋਗ ਨਾਲ ਅਸੀਂ ਇਹਨਾਂ ਬੱਚਿਆਂ ਨੂੰ, ਇਹਨਾਂ ਗਰੀਬ ਪਰਿਵਾਰਾਂ ਨੂੰ ਲੋਹੜੀ ਦਾ ਤਿਉਹਾਰ ਮਨਾ ਰਹੇ ਹਾਂ ਔਰ ਇਹਨਾਂ ਨੂੰ ਜੋ ਵੀ ਮੂੰਗਫਲੀ, ਰੇਵੜੀਆਂ, ਫੁੱਲੇ, ਗੱਚਕ ਵਗੈਰਾ ਨੂੰ ਦੇ ਕੇ ਇਹਨਾਂ ਦੀ ਖੁਸ਼ੀ ਵਿੱਚ ਅਸੀਂ ਸ਼ਾਮਲ ਹੋਏ ਹਾਂ। ਇਹਨਾਂ ਨੇ ਸਾਡੇ ਕੋਲੋਂ ਅਹ, ਲੋਹੜੀ ਦਾ ਸਮਾਨ ਲੈ ਕੇ ਬਹੁਤ ਖੁਸ਼ੀ ਮਹਿਸੂਸ ਕੀਤੀ, ਲੈ ਵੀ ਸਾਨੂੰ ਵੀ ਕੋਈ ਲੋਹੜੀ ਦੇਣ ਵਾਸਤੇ ਆਇਆ। ਗਰੀਬ ਬੰਦੇ ਨੂੰ ਆਸ ਹੁੰਦੀ ਹੈ, ਲੈ ਵੀ ਕੋਈ ਸਾਨੂੰ ਸਾਡੀ ਖੁਸ਼ੀ ਖੁਸ਼ੀ ਮਿਲਾਵੇ ਤੇ ਸਾਡਾ ਖੁਸ਼ੀ ਜ਼ਾਹਿਰ ਕਰੇ।
ਬੜਾ ਵਧੀਆ ਜਿਹੜਾ ਇਹ ਉਪਰਾਲਾ ਤੁਸੀਂ ਵੇਖ ਸਕਦੇ ਹੋ, ਸਾਰੇ ਮੈਂਬਰ ਹੀ ਪਹੁੰਚੇ ਹੋਏ ਨੇ, ਫਰੂਟ ਵੀ ਜਿਹੜੇ ਨੇ ਵੰਡੇ ਜਾ ਰਹੇ ਨੇ ਸਾਰੇ ਮੈਂਬਰਾਂ ਦੇ ਵੱਲੋਂ। ਬੱਚਿਆਂ ਦੇ ਚਿਹਰੇ ਤੇ ਖੁਸ਼ੀ ਜਿਹੜੀ ਹੈ ਆਪਾਂ ਵੇਖ ਸਕਦੇ ਆ। ਇਹੋ ਜਿਹੀ ਖੁਸ਼ੀ ਆਪਾਂ ਕਰੋੜਾਂ ਰੁਪਏ ਲਾ ਕੇ ਇਹੋ ਜਿਹੀਆਂ ਦਵਾਵਾਂ, ਖੁਸ਼ੀਆਂ ਜਿਹੜੀਆਂ ਨਹੀਂ ਖਰੀਦ ਸਕਦੇ। ਉੱਥੇ ਹੀ ਬਲਜਿੰਦਰ ਹਾਂਡਾ ਜੀ ਵੀ ਆਪਣੇ ਨਾਲ ਪਹੁੰਚੇ ਹੋਏ ਨੇ। ਅਹ ਕਿਹੋ ਜਿਹਾ ਮਹਿਸੂਸ ਹੋ ਰਿਹਾ ਇਹਨਾਂ ਦੇ ਚਿਹਰੇ ਤੇ ਖੁਸ਼ੀ ਵੇਖ ਕੇ?
ਅ, ਬਿਲਕੁਲ ਵਧੀਆ ਮਹਿਸੂਸ ਹੋ ਰਿਹਾ ਮੈਮ। ਫਸਟਲੀ ਤਾਂ ਆਪਾਂ ਗੱਲ ਕਰੀਏ ਕਿ ਅ, ਲੋਹੜੀ ਦੀਆਂ ਮੁਬਾਰਕਾਂ ਸਾਰਿਆਂ ਨੂੰ ਹੀ। ਜਿੱਦਾਂ ਪੂਰੇ ਦੇਸ਼ ਭਰ ਦੇ ਵਿੱਚ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਉੱਦਾਂ ਇਹਨਾਂ ਵੀ ਛੋਟੇ ਛੋਟੇ ਬੱਚਿਆਂ ਦਾ ਦਿਲ ਕਰਦਾ ਹੈ ਕਿ ਅਸੀਂ ਆਪਦੀਆਂ ਖੁਸ਼ੀਆਂ ਰੀਝਾਂ ਪੂਰੀਆਂ ਕਰੀਏ। ਠੀਕ ਹੈ, ਫਾਈਨੈਂਸ਼ਲੀ ਵੀਕ ਨੇ ਜਾਂ ਇਹ ਬਾਜ਼ਾਰਾਂ 'ਚ ਨਹੀਂ ਜਾ ਸਕਦੇ ਇਹਨਾਂ ਚੀਜ਼ਾਂ ਨੂੰ ਲੈਣ ਲਈ, ਉਸੇ ਲਈ ਆਪਾਂ ਪ੍ਰੈਸ ਕਲੱਬ ਵੱਲੋਂ ਉਪਰਾਲਾ ਕੀਤਾ ਹੈ ਕਿ ਆਪਾਂ ਇਹ ਸੁਵਿਧਾ ਇਹਨਾਂ ਤੱਕ ਇੱਥੇ ਪਹੁੰਚਾਈਏ ਤੇ ਰਲ ਮਿਲ ਕੇ ਇਹਨਾਂ ਨੂੰ ਵੀ ਆਪਦੀਆਂ ਖੁਸ਼ੀਆਂ ਦਾ ਹਿੱਸਾ ਬਣਾਈਏ।
ਬੜੀ ਵਧੀਆ, ਬੜੀ ਨੇਕ ਸੋਚ ਜਿਹੜੀ ਹੈ ਹਰੇਕ ਮੈਂਬਰ ਦੀ ਇੱਥੇ ਵੇਖਣ ਨੂੰ ਮਿਲ ਰਹੀ ਹੈ। ਦੀ ਪ੍ਰੈਸ ਕਲੱਬ ਗੁਰੂਹਰਸਹਾਏ ਦੇ ਸਾਰੇ ਮੈਂਬਰ ਜਿਹੜੇ ਨੇ ਪਹੁੰਚੇ ਹੋਏ ਨੇ। ਮਾਤਾ ਜੀ ਦੇ ਚਿਹਰੇ ਤੇ ਖੁਸ਼ੀ ਜਿਹੜਾ ਹੈ ਤੁਸੀਂ ਵੇਖ ਸਕਦੇ ਹੋ। ਕਿੰਨੀ ਕੁ ਖੁਸ਼ੀ ਜਿਹੜੀ ਆ ਹੋ ਰਹੀ ਹੈ?
हेलो, दाना मंडी उधर उधर बैठे खुशी मिले लोहड़ी की खुशी मिले।
ਖੁਸ਼ੀ ਅਸੀਸਾਂ ਜਿਹੜੀਆਂ ਨੇ ਦਿੱਤੀਆਂ ਜਾ ਰਹੀਆਂ ਨੇ। ਉੱਥੇ ਹੀ ਦੀ ਗੁਰੂਹਰਸਹਾਏ ਪ੍ਰੈਸ ਕਲੱਬ ਦੇ ਪ੍ਰਧਾਨ ਵੀ ਪਹੁੰਚੇ ਹੋਏ ਨੇ। ਕੀ ਇਸ ਉਪਰਾਲੇ ਬਾਰੇ ਕਹਿਣਾ ਚਾਹੋਗੇ?
ਇਹ ਗੁਰੂ ਸਾਹਿਬ ਦੀ ਗੁਰੂ ਸਾਹਿਬ ਪ੍ਰੈਸ ਕਲੱਬ ਵੱਲੋਂ ਹਰ ਸਾਲ ਹੀ ਕੋਈ ਨਾ ਕੋਈ ਹਰ ਸਮੇਂ-ਸਮੇਂ ਤੇ ਸਮਾਜ ਸੇਵਾ ਦੇ ਕੰਮ ਕੀਤੇ ਜਾਂਦੇ ਨੇ। ਅੱਜ ਲੋਹੜੀ ਦੇ ਤਿਉਹਾਰ ਜਿੱਥੇ ਹਰ ਵਰਗ ਦਾ ਲੋਕ ਮਨਾ ਰਿਹਾ ਹੈ, ਲੇਕਿਨ ਇਹ ਗਰੀਬ ਬੱਚਿਆਂ ਨਾਲ ਕੋਈ ਵੀ ਲੋਹੜੀ ਦਾ ਤਿਉਹਾਰ ਨਹੀਂ ਮਨਾਉਂਦਾ, ਲੇਕਿਨ ਸਾਡੀ ਕਲੱਬ ਵੱਲੋਂ ਇਹ ਅੱਜ ਉਪਰਾਲਾ ਕੀਤਾ ਗਿਆ ਹੈ ਤੇ ਸਮੇਂ-ਸਮੇਂ ਤੇ ਅਸੀਂ ਇਹ ਜਿਹੇ ਹੋਰ ਵੀ ਉਪਰਾਲੇ ਕਰਦੇ ਰਵਾਂਗੇ ਤੇ ਲੋਕਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਉਹ ਵੀ ਸਮਾਜ ਸੇਵਾ ਦੇ ਕੰਮ ਕਰਦੇ ਰਹਿਣ ਤਾਂ ਜੋ ਇਹ ਲੋਕਾਂ ਨੂੰ ਵੀ ਖੁਸ਼ੀ ਮਿਲ ਸਕੇ ਇਹ ਜਿਹੇ ਕੰਮ ਕਰਕੇ।
ਬੜੇ ਵਧੀਆ ਜਿਹੜੇ ਨੇ ਦੀ ਪ੍ਰੈਸ ਕਲੱਬ ਗੁਰੂਹਰਸਹਾਏ ਦੇ ਸਾਰੇ ਮੈਂਬਰਾਂ ਵੱਲੋਂ ਉਪਰਾਲੇ ਜਿਹੜੇ ਨੇ ਕੀਤੇ ਜਾ ਰਹੇ ਨੇ। ਉੱਥੇ ਹੀ ਮਨਜੀਤ ਸਿੰਘ ਵੀ ਪਹੁੰਚੇ ਹੋਏ ਨੇ, ਗੱਲਬਾਤ ਕਰਦੇ ਆ। ਇਹੋ ਜਿਹੇ ਉਪਰਾਲੇ ਜਿਹੜੇ ਨੇ ਹੋਣੇ ਚਾਹੀਦੇ ਨੇ?
ਬਿਲਕੁਲ ਜੀ, ਇਹੋ ਜਿਹੇ ਅੱਜ ਤਿਉਹਾਰਾਂ ਦੇ ਵਿੱਚ ਜਿਹੜੇ ਲੋੜਵੰਦ ਤੇ ਗਰੀਬ ਜਿਹੜੇ ਬੱਚੇ ਨੇ, ਉਹਨਾਂ ਨੂੰ ਇਸ ਤਰ੍ਹਾਂ ਦੇ ਵ- ਜਿਹੜੀਆਂ ਖਾਣ ਪੀਣ ਦਾ ਸਮਾਨ ਵੰਡ ਕੇ ਤਾਂ ਜਿਹੜੇ ਉਹ ਵੀ ਮਤਲਬ ਆਪਣਾ ਤਿਉਹਾਰ ਮਨਾ ਸਕਣ। ਇਹੋ ਜਿਹਾ ਹਰ ਇੱਕ ਬੰਦੇ ਨੂੰ ਉਪਰਾਲਾ ਕਰਨਾ ਚਾਹੀਦਾ, ਜਿੰਨਾ ਕੁ ਕੋਈ ਕਰ ਸਕਦਾ, ਜਿੰਨੀ ਕੁ ਕਿਸੇ ਦੀ ਜੇਬ ਸਾਥ ਦੇ ਸਕਦੀ।